ਆਹ ਦੇਖੋ ਜੀ, ਸਾਹਿਬ ਬੈਠਾ, ਕਰਮਨ ਬੈਠਾ, ਤੀਰਥ ਬੈਠਾ, ਦਾਰਾ ਬੈਠਾ, ਗੁਰਮਨ ਬੈਠਾ, ਕੱਲਾ ਬਰੋਨੀ ਵਾਲਾ। ਫੇਰ ਹੀ ਦੇਖਦੇ ਆ ਇਹ ਕਿਵੇਂ ਕਰਦੀ ਆ, ਰਿਜ਼ਲਟ ਦੱਸਾਂਗੇ ਤੁਹਾਨੂੰ, ਠੀਕ ਹੈ। ਪਹਿਲਾਂ ਉਹਦਾ ਵੀ ਵਧੀਆ ਸੀ, ਊਂ ਮੈਂ ਦਿੱਤੀ ਸੀ ਆਪਾਂ। ਆ ਬਾਈ ਪੈਂਟਵਾਂ, ਜਿਵੇਂ ਤੁਹਾਨੂੰ ਕੱਲ ਵੀ ਦਿਖਾਇਆ ਸੀ, ਐਂ ਚੜਦੀ ਆ ਬਾਈ ਟਾਹਲੀ। ਇਹ ਵੀ ਦਿਖਾਉਣੇ ਆ ਤੁਹਾਨੂੰ ਵੀ ਟਾਹਲੀ ਕਿਵੇਂ ਚਾੜੀ ਜਾਂਦੀ ਹੈ। Welcome to my vlog, ਤੁਹਾਡਾ ਸਵਾਗਤ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਦੋ ਸੌ ਛਿਆਹਠਵਾਂ ਦਿਨ। ਅੱਜ ਮੈਂ ਹਾਂ ਸਤੰਬਰ ਹੋ ਚੁੱਕਿਆ ਹੈ, ਦਿਨ ਆ ਸੰਡੇ ਆ। ਦੇਖਦੇ ਆ ਕਿਆ ਕਿਆ ਕਰਦੇ ਆ ਅੱਜ, ਨਿੱਕੇ ਮੋਟੇ ਕੰਮ ਦਿਖਾਉਣੇ ਆ ਤੁਹਾਨੂੰ ਸਾਰੇ ਦਿਨ ਦਾ ਰਿਵਿਊ। ਬਾਕੀ ਕਰਮਨ ਕੁਛ ਕਹਿਣਾ ਚਾਹੁੰਦਾ? ਹਾਂਜੀ, ਲੈ ਕਹਿ ਦੇ ਕੁਛ ਤਾਂ। ਲੈ ਯਾਰ, ਇਹ ਨਹੀਂ ਬੋਲਦਾ ਬਾਈ। ਕੀ ਕਹਿਣਾ ਚਾਹੁੰਦਾ? ਕੁਛ ਵੀ ਨਹੀਂ ਯਾਰ, ਐਂ ਕਹਿ ਦਿੰਦਾ ਪਾਪੇ ਦਾ ਪੇਜ ਲਾਈਕ ਕਰੋ, ਫੋਲੋ ਕਰੋ। ਆ ਫਿਰ ਆਏ ਸੀ ਬਾਈ ਅਸੀਂ, ਖੜਦਾ ਖੜਦਾ ਕਰ ਸੀ ਮਿੱਤਰੋ, ਅਸੀਂ ਐਲਬਮ ਦੇਖਣ ਗੱਗੂ ਦੇ ਮੰਗਣੇ ਦੀ। ਆਹ ਦੇਖੋ, ਪੈਂਦਾ ਨਾ ਰੋਜ਼ ਜੱਟ ਦਾ ਪੂਰਾ ਖਾਲਸਾ ਜੀ, ਥੋੜਾ ਜਿਹਾ ਇਹ ਚ ਬਲ ਜਾ ਪੈ ਗਿਆ।
ਜਹਾ ਹਾਂ।
ਮਨਰਾਜ ਖੜਾ ਕੋਲੇ। ਅੱਜ ਤੂੰ ਕਹਿੰਦੀ ਸੀ ਆਪਣੀ ਫੋਟੋ ਆ ਤਾਂ ਗਈ ਹੋਈ ਨਾਲ।
ਆ ਗੁਰਜੀਤ ਬੈਠਾ।
ਚੁੰਨੀ ਪੱਗ ਨਾਲ, ਪੱਗ ਸੂਟ ਨਾਲ ਦੀ ਨਾ।
ਆ ਗੁਰਜੀਤ ਬੈਠਾ ਹੈ।
ਆਹ ਖੜੇ ਨੇ ਫੇਰ ਖਾਲਸਾ ਜੀ ਦਾ ਰੋਹ ਫੇਰ ਅੱਡੀ ਪੈਂਦਾ। ਦੇਖੋ ਮਿੱਤਰੋ, ਆਹ ਸਾਡਾ ਮਨਰਾਜੀ ਖੜਾ ਜੀ, ਆਹ ਆਹ ਸਾਡਾ ਕਰਮਨ ਵੀ ਖੜਾ ਜੀ, ਦੇਖੋ ਕਾਲਾ ਪਟਕਾ।
ਕਮਲਾ ਜੀ ਆ ਖੜਾ, ਦੋ ਥਾਵੇਂ ਖੜਾ ਮਲਾਜੀ ਕੀ ਘੱਟਾ।
ਹੈਂ? ਆਹ ਦੇਖੋ ਜੀ ਕਰਮਨ ਹੁਣ ਵੱਧ ਜੱਚਦਾ ਕਿ ਉੱਥੇ ਵੱਧ ਜੱਚਦਾ ਸੀ। ਆਹ ਦੇਖੋ ਸਾਡੀ ਫੈਮਿਲੀ ਸਾਡਾ ਸਾਰੀ ਮਾਨ ਫੈਮਿਲੀ। ਆਹ ਸਾਡੀ ਤਖਤ ਪੋਸ ਵਾਲੀ ਟੀਮ ਵੀ ਮਿੱਤਰੋ, ਦੇਖੋ ਕਰੋ ਚੈੱਕ।
ਇਹ ਇੱਥੇ ਤੋਂ ਆਏ ਤੇ ਤੁਸੀਂ?
ਆਹ ਦੇਖੋ ਜੀ, ਸਾਹਿਬ ਬੈਠਾ, ਕਰਮਨ ਬੈਠਾ, ਤੀਰਥ ਬੈਠਾ, ਦਾਰਾ ਬੈਠਾ,
ਸਾਰੇ ਜਵਾਕ ਦੇ। ਕੱਲਾ ਉਹ ਰਹਿ ਗਿਆ।
ਕੌਣ ਹੈਗੇ ਨੇ ਸਾਰੇ?
ਗੁਰਮਨ ਬੈਠਾ, ਕੱਲਾ ਬਰੋਨੀ ਵਾਲਾ ਨਹੀਂ ਬੈਠਾ ਜੀ।
ਇੱਕ ਬਰੋਨੀ ਵਾਲਾ ਤੇ ਉਹ ਮੰਗੋ ਦਾ ਮੁੰਡਾ ਵੀ ਨਹੀਂ ਬੈਠਾ ਇੱਥੇ।
ਹਾਂ, ਉਹ ਰਹਿ ਗਿਆ ਕੱਲਾ, ਦੋ ਜਣੇ ਰਹਿ ਗਏ।
ਇੱਕ ਰੁੱਬੀ ਦਾ ਨਹੀਂ ਹੈਗਾ।
ਮਗਰੋਂ ਵੱਡੇ ਹੋ ਕੇ ਦੇਖ। ਆ ਵੀ ਪੱਟੀ ਜਾਊ ਅੱਜ ਡੇਕ। ਕਿੱਧਰਲੇ ਪਾਸੇ ਛੱਟੋਗੇ?
ਉਧਰ ਨੂੰ ਹੀ ਡਿੱਗੂ।
ਪਰਲੇ ਪਾਸੇ। ਇਹ ਡੇਕ ਤਾਂ ਮਿੱਤਰੋ ਐ ਸੀ, ਸਾਂ ਤਾਂ ਇਹਦੀ ਪੂਰੀ ਵਧੀਆ ਸੀ, ਠੀਕ ਹੈ, ਓਟੇ ਤੇ ਆਉਂਦੀ ਸੀ ਪੂਰੀ ਐ ਚੁੱਲ੍ਹੇ ਤੇ, ਪਰ ਐ ਯਾਰ ਉਧਰ ਕੰਧ ਦੇ ਵਿੱਚ ਜਮਾਂ ਆਈ ਪਈ ਆ, ਕੰਧ ਨੂੰ ਸਿੱਟਦੀ ਇਹ, ਜਮਾਂ ਸਿੱਟਣ ਵਾਲੀ ਹੋਈ ਸੀ ਕੰਧ ਨੂੰ, ਤਾਂ ਕਰਕੇ ਪਟਾਈ ਗਈ ਮਿੱਤਰੋ। ਨਹੀਂ ਤਾਂ ਤੁਹਾਨੂੰ ਪਤਾ ਓਟੇ ਕੋਲੇ ਤਾਂ ਕੌਣ ਪਟਾਉਂਦਾ ਹੁੰਦਾ, ਤੁਸੀਂ ਕਹੋਗੇ ਵੀ ਓਟੇ ਕੋਲੇ ਬੌਲ ਮਾਰੀ ਜਾਂਦੇ ਨੇ।
ਨਹੀਂ, ਆਪਾਂ ਨੂੰ ਕੀ ਲੋੜ ਸੀ ਯਾਰ, ਓਟੇ ਕੋਲੇ ਸਮਾਂ ਦੀ ਸਾਂ ਆਉਂਦੀ ਸੀ। ਇਹਦਾ ਕੰਧ ਨੂੰ ਡੇਗ ਲੂ, ਇਹਦਾ ਪਟਾਉਣੀ ਤਾਂ ਆ ਗਏ ਵੀਰ ਸਿੰਘ, ਆਪਾਂ ਤਾਂ ਪਟਾਉਣੇ ਆ। ਕਿਤੇ ਅਗਲਾ ਦਰਸ਼ਕ ਕਹਿਣ ਵੀ ਯਾਰ ਆਹ ਤਾਂ ਧੱਕਾ ਹੀ ਕਰੀ ਜਾਂਦੇ ਹੋ।
ਚੈੱਕ ਕਰੋ ਮਿੱਤਰੋ, ਆਪਣੀ ਆਪਣੀਆਂ ਫੋਟੋਆਂ ਦਿਖਾਉਣਾ ਤੁਹਾਨੂੰ। ਕਿਉਂ
ਅੱਗੇ।
ਆ ਆਪਾਂ ਇੱਕ ਵੀਡੀਓ ਸ਼ੂਟ ਕਰਦੇ ਸੀ, ਉਹਦੀ ਬਣਾਤੀ, ਪਤਾ ਲੱਗਦਾ ਨਾ ਵੀ ਬਲੌਗਰ ਬੰਦੇ ਨੇ। ਹੁਣ ਚੱਲਿਆ ਮਿੱਤਰੋ ਧਨੌਲੇ, ਨਾਲ ਮੇਰੇ ਗਿਫਟੀ ਮਾਨ ਫੀਡ ਫੂਡ ਜੀ ਲੈ ਕੇ ਆਉਣਾ ਨੇ, ਤੁਹਾਨੂੰ ਦਿਖਾਉਣੇ ਆ ਉਹ ਪ੍ਰੋਗਰਾਮ ਜਾਂ ਦੀਵਾਨ ਜੀ ਜਿਹੜੇ ਚੱਲਦੇ ਨੇ ਮੰਡੀ 'ਚ।
ਯਾਰ ਖੜ ਜਾ ਇੱਕ।
ਪੂਰਾ ਭਖਿਆ ਹੋਇਆ ਮਿੱਤਰੋ ਕੰਮ ਕਹਿੰਦੇ ਇੱਥੇ ਅੱਜ ਜਿਹੜਾ ਹੋਇਆ ਤੁਹਾਨੂੰ ਦੱਸਿਆ ਸੀ, ਕੱਲ ਵੀ ਦੱਸਿਆ ਸੀ ਅਸੀਂ। ਦੀਵਾਨ ਜੇ ਨੇ ਦੋ ਵਜੇ ਨੇ ਮੈਨੂੰ ਲੱਗਦਾ ਸ਼ੁਰੂ ਤਾਂ ਗਿਫਟੀ, ਹਾਲੇ ਤਾਂ ਆਈ ਜਾਂਦੇ ਨੇ ਲੋਕ।
ਪੁੱਛ ਲਾਂਗੇ ਕਿਸੇ ਤੋਂ।
ਇੱਥੋਂ ਤਾਂ ਗੱਡੀ ਲੰਘਦੀ ਨਹੀਂ ਹੋਣੀ ਮੈਨੂੰ ਲੱਗਦਾ, ਹਨਾ ਓਏ?
ਆਹ ਉਹਦੇ ਬੰਦ ਆ, ਇੱਥੋਂ ਕਦੋਂ ਲੰਘਦੀ ਆ?
ਫੇਰ ਤੂੰ ਮੈਨੂੰ ਦੱਸ ਤਾਂ ਦਿੰਦਾ।
ਆ ਇੱਥੇ ਹੀ ਲਾ ਲਾ, ਆਪਾਂ ਲੰਘਾ ਕੇ ਕੀ ਲੈਣਾ। ਲੰਘਦੀ ਆ ਉਹ ਗੱਡੀ ਤਾਂ, ਲੰਘਦੀ ਆ, ਲੰਘਦੀ ਆ, ਲੰਘਦੀ ਆ, ਲੰਘਦੀ ਆ।
ਲੰਘਦੀ ਹੈ?
ਚੱਲ ਚੱਲ ਚੱਲ, ਲੰਘਦੀ ਆ।
ਤੈਂ ਕਿਹੜੀ ਦੇਖਿਆ ਲੰਘਦੀ?
ਆਹ ਉਹਦੇ ਯਾਰ ਲੰਘਦੀ ਆ, ਮੋਟਰਸਾਈਕਲ ਲੰਘੇ ਨੇ। ਆਹ ਉਹਦੇ ਲਈ ਜਾਂਦੇ।
ਮੈਨੂੰ ਐ ਸੀ ਵੀ ਲੰਘ ਦਾ ਨਾ ਲੰਘਦੀ ਹੋਵੇ।
ਲੰਘਦੀ ਆ।
ਪੂਰਾ ਬਾਈ ਮਿੱਤਰੋ ਭਖਿਆ ਹੋਇਆ ਕੰਮ ਆ ਪੂਰੇ।
ਚੱਲ
ਇੱਧਰ ਟਰੈਕਟਰ ਗੱਡੀਆਂ ਇੱਥੇ ਲਾ ਕੇ ਜਾਵਾਂਗੇ ਸਟਿੱਕਰ, ਹਨਾ? ਪੂਰਾ ਭਖਿਆ ਹੋਇਆ ਕੰਮ ਆ ਬਾਈ ਇਹ। ਕਿਆ ਬਾਤ ਹੈ ਯਾਰ। ਪ੍ਰਬੰਧ ਪੂਰੇ ਮਿੱਤਰੋ ਪੂਰੇ ਵਧੀਆ ਕਰੇ ਹੋਏ ਸੀ ਬਾਈਆਂ ਦੇ। ਸਫਾਈ ਵੀ ਇਹਨਾਂ ਨੇ ਕਰੀ ਆ ਵੀਰੇ ਪੂਰੇ ਮੰਡੀ 'ਚ, ਨਹੀਂ ਪੂਰਾ ਐਂ ਗਾਹ ਪਿਆ ਪਿਆ ਸੀ। ਬਹੁਤ ਯਾਰ ਮਿਹਨਤ ਕਰੀ ਇਹਨਾਂ ਨੇ, ਹਫਤਾ ਹੋ ਗਿਆ ਸੀ। ਆਦੇ ਪਾਰਕਿੰਗ ਪੂਰਕਿੰਗ ਇੱਧਰਲੇ ਪਾਸੇ, ਮੋਟਰਸਾਈਕਲ ਸਾਰੇ ਇੱਧਰਲੇ ਪਾਸੇ, ਉਹ ਦੂਜੇ ਪਾਸੇ ਜੁੱਤੇ ਜਾਤੇ ਜਮ੍ਹਾਂ ਕਰਾਉਂਦੇ ਸੀ, ਠੀਕ ਆ। ਅਤੇ ਲੰਗਰ ਦਾ ਖਾਸ ਪ੍ਰਬੰਧ ਸੀ, ਉਹ ਟੁੱਟ ਵਰਤਦਾ ਸੀ। ਬਹੁਤ ਯਾਰ ਇਹਨਾਂ ਦੀ ਵੀ ਸੇਵਾ ਨੂੰ ਸਲਾਮ ਹੀ ਕਰਦੇ ਆਪਾਂ।
ਪੂਰਾ ਇਕੱਠ ਆ ਬਾਈ ਪੂਰਾ।
ਚੱਲ ਗਲਤ ਤਾਂ।
ਐ ਗਿਫਟ, ਕਿਆ ਬਾਤ ਹੈ ਯਾਰ, ਹਨਾ? ਆ ਗਏ ਮਿੱਤਰੋ ਫੀਡ ਲੈਣ ਫਿਰ। ਉੱਪਰ ਲਾ ਤੋਂ ਯਾਰ, ਜੇ ਕਾਪ ਗਰੋਵਰ ਜੀ ਧਰਨੀ ਹੈਗਾ, ਧਰ ਲਈ ਇੱਕ ਬੋਰੀ ਦਾ ਫੀਡ ਦੀ। ਫੀਡ ਜੀ ਉਵੇਂ ਜਾਂਦੀ ਆ ਥੋੜੇ ਦਿਨਾਂ ਜੀ। ਆ ਬਈ ਆ ਇਕੱਤੀ ਅਗਸਤ ਦੋ ਹਜ਼ਾਰ ਪੱਚੀ, ਜਮਾ ਤਾਜੀ ਬਈ, ਤਾਜੀ ਫੀਡ ਚੱਕਦੇ ਆ ਫਿਰ।
ਇਕੱਤੀ ਅਗਸਤ ਨੂੰ ਬਣੀ ਹੋਈ ਹੈ ਜੀ।
ਤਾਜੀ ਪਾਉਣ ਦਾ ਫਾਇਦਾ ਰਹਿੰਦਾ ਫਿਰ ਪਸ਼ੂਆਂ ਨੂੰ। ਫੇਰ ਹੀ ਦੇਖਦੇ ਆ ਇਹ ਕਿਵੇਂ ਕਰਦੀ ਆ, ਰਿਜ਼ਲਟ ਦੱਸਾਂਗੇ ਤੁਹਾਨੂੰ, ਠੀਕ ਹੈ?
ਇਹਦਾ ਰਿਜ਼ਲਟ ਵੀਰੇ ਵਧੀਆ ਹੈ ਉਹਦਾ, ਬਹੁਤ ਟੌਪ ਦਾ ਰਿਹਾ।
ਪਹਿਲਾਂ ਉਹਦਾ ਵੀ ਵਧੀਆ ਸੀ, ਊਂ ਮੈਂ ਦਿੱਤੀ ਸੀ ਆਪਾਂ ਕੱਟੀ ਨੂੰ। ਆ ਜਾ ਗਿਫਟੀ ਫਿਰ।
ਇਹ ਤੋਂ ਬਾਅਦ ਪਾਇਓ ਡੈਰੀ ਪ੍ਰੋਟੀਨ।
ਇਹ ਤੋਂ ਬਾਅਦ ਬਸ ਤੁਹਾਡੇ ਨੂੰ ਲੈ ਕੇ ਜਾਵਾਂਗੇ, ਦੱਸੀ ਨਹੀਂ ਕਿਹੜੀ, ਆਹ ਪਾ ਦਿਓ, ਆਹ ਪਾ ਦਿਓ, ਕਿਉਂ ਵੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਚਲੋ ਵੀ ਲੱਦ ਲੀਆਂ ਫੀਡਾਂ ਫਿਰ ਮਿੱਤਰੋ, ਚੱਲ ਪਏ। ਤੁਹਾਨੂੰ ਉਹਦਾ ਮਾਹੌਲ ਦਿਖਾਵਾਂਗੇ, ਉਹ ਅਸੀਂ ਦੁਬਾਰੇ ਆਉਣੇ ਆ ਮੋਟਰਸਾਈਕਲ ਤੇ ਉਹਦਾ ਦਵਾਨਾ ਜ਼ਿਆਦਾ ਹਨਾ, ਗਰਮੀ ਵਾਲੀ ਆਉ ਅੱਜ, ਇਹ ਗੱਲ ਤਾਂ ਹੈਗੀ ਆ।
ਹੋਰ।
ਆ ਬਾਈ ਪੈਂਹਠਵਾਂ, ਜਿਵੇਂ ਤੁਹਾਨੂੰ ਕੱਲ ਵੀ ਦਿਖਾਇਆ ਸੀ, ਪੂਰੀ ਰੌਣਕ ਆ ਪੂਰੀ। ਆਹ ਦੇਖੋ, ਜਿਵੇਂ ਪਹਿਲਾਂ ਦਿਖਾਈ ਜਦੋਂ ਮੋਟਰ ਮੋਟਰਸਾਈਕਲ ਕਿੱਥੇ ਤੱਕ ਨੇ। ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚੀ ਹੈ। ਇੱਧਰ ਤਾਂ ਜੁੱਤੇ ਜਮ੍ਹਾਂ ਕਰਾਏ ਜਾਂਦੇ ਨੇ। ਆ ਕੇ ਦਿਖਾਉਣੇ ਯਾਰ ਹਨਾ ਇਹਨਾਂ ਨੂੰ ਪੂਰੀ ਜਾਣਕਾਰੀ ਹਨਾ ਦਰਸ਼ਕਾਂ ਨੂੰ, ਬਾਅਦ ਚ ਆ ਕੇ ਦਈਏ।
ਚੱਲ ਚੰਗਾ ਗਿਫਟੀ ਫਿਰ।
ਠੀਕ ਆ ਬਾਈ।
ਓਕੇ ਜੀ ਓਕੇ। ਬਲੌਗ ਹੀ ਬਣਾਉਣਾ ਹੋਣਾ, ਉਹ ਕਹਿੰਦੇ ਨੱਗੀ ਜਾਂਦਾ ਤੇਰਾ ਕੰਟੈਂਟ ਤਾਂ। ਮੈਂ ਕਿਹਾ ਆ ਗਿਆ ਫਿਰ। ਐਂ ਚੜਦੀ ਆ ਬਾਈ ਟਾਹਲੀ, ਇਹ ਵੀ ਦਿਖਾਉਣੇ ਆ ਤੁਹਾਨੂੰ ਵੀ ਟਾਹਲੀ ਕਿਵੇਂ ਚਾੜੀ ਜਾਂਦੀ ਹੈ। ਕਿਆ ਬਾਤ ਆ ਯਾਰ।
ਮੋਟੇ ਮੋਟੇ ਪਾਸੋਂ ਆ ਕੇ ਬੁਲਾ।
ਹੈਂ
ਚਲੋ ਬਾਈ ਚਲੋ ਚੱਲ ਬਾਈ ਚੱਲ ਚੱਲ ਮਾਰ ਬੰਟੀ ਚੱਲ ਜਾਣ ਦੇ। ਚੱਲ ਬਾਈ ਕੋਈ ਕਿਹੜਾ ਰਹਿ ਗਿਆ?
ਚੱਕ ਐਂ ਚਾੜੀ ਜਾਂਦੀ ਆ ਟਾਹਲੀ। ਹੈ
ਆਟਾ ਮਾ ਚੱਕ ਦੇ ਲਾਜ ਵੀ ਮਾਨ।
ਮੁੜ ਕੇ ਆ ਹੋੜੇ ਜੇ ਚੱਕ ਕੇ ਬਾਈ, ਚੱਕ ਮੇਰੇ ਭਾਈ।
ਰੋਕ ਲੈ ਰੋਕ ਲੈ ਇਧਰ ਇੱਥੇ ਬਾਕੀ ਪਾ ਦੇ ਉਹਦੇ ਪਾ ਮੂਰੇ ਬਾ।
ਨਾ ਹੁਣ ਹੋਰ ਬਸ ਹੋਰ ਚਾੜਦੇ ਨਹੀਂ, ਆਹੀ ਸੀ ਇੱਕ।
ਹਾਂ ਹੋਰ ਚਾੜਾਂਗੇ ਜੀ।
ਉਹ ਉਧਰਲੇ ਪਾਸੇ ਦੀ ਚਾੜ ਦੇਂਗੇ ਫਿਰ।
ਇਹ ਡੇਕਾਂ ਲੁੱਕਾਂ ਸਾਰੀਆਂ ਚਾੜਾਂਗੇ।
ਹਾਂ ਨਾ ਠੀਕ ਆ ਯਾਰ, ਫਿਰ ਜਦੋਂ ਤਾਹਾਂ ਲੈ ਕੇ ਜਾਂਦੇ ਵੀ ਉਦੋਂ ਵੀ ਹੈ।
ਹਾਂ ਉਦੋਂ ਵੀ ਐਂ ਜਾਂਦਾ ਜੀ।
ਬੜਾ ਯਾਰ ਖਤਰਨਾਕ ਕੰਮ ਆ। ਪੂਰਾ ਵੀ ਲੰਮਾ ਹੀ ਰੱਖਿਆ ਉਹ ਪੀਸ। ਹੋਰ ਜੀ ਗਿਆਨੀ ਜੀ ਕਾਇਮ ਹੋ?
ਦਿਖਾ ਦੇ ਦਿਖਾ ਦੇ ਦਸ ਕਦਾਂ ਨੂੰ।
ਚੜ੍ਹਦੀ ਕਲਾ ਹੀ ਚਾਹੀਦੀ ਹੈ। ਦਰਸ਼ਕਾਂ ਨੂੰ ਦੇਖੋ ਜੀ ਪੂਰਾ ਦੇਖੋ ਮਿੱਤਰੋ ਕੱਡਾ ਫਿਰ। ਆ ਕਿੰਨੇ ਫੁੱਟ ਆ ਟਰਾਲੀ? ਪੰਦਰਾਂ ਫੁੱਟ ਹੋਊਗਾ ਨਾ ਬਈ। ਆ ਕਿੰਨੀ ਆ ਹਨਾ? ਪੰਦਰਾਂ ਫੁੱਟ ਤਾਂ ਹੈਗੀ ਆਰਾਮ ਨਾਲ ਹੀ। ਵਧੀਆ ਯਾਰ। ਲੰਘ ਜੂ ਆਹ ਟੈਂਪੂ ਜਾ, ਲੰਘ ਜੂਗਾ। ਲੋਟਾ।
ਹਾਂ ਵਧੀਆ ਬਾਈ।
ਆ ਚਾੜਤੀਆਂ ਫਿਰਤੀ ਨੇ ਦੋ। ਐਂ ਚੱਲਦਾ ਕੰਮ ਬਾਈ ਪੂਰਾ। ਚਾੜਤੀਆਂ ਦਿਖਾਵਾਂਗੇ ਮਿੱਤਰੋ ਤੁਹਾਨੂੰ ਪੂਰਾ ਵੀ ਕਿਵੇਂ ਲੱਦੀ ਜਾਂਦੀ ਆ ਟਰਾਲੀ। ਛੱਡ ਚੱਕ ਮਾਰ ਤੇ ਪੂਰੀ ਬਣਾ ਦੀ।
ਉਹ ਨਹੀਂ ਨਾ ਥੱਲੇ ਬੜਾ ਇੱਥੇ ਕੋਈ।
ਫਿਰ ਲਾਈਏ ਚਿੜੀ ਜੀ ਕਿੱਥੇ ਆ? ਲੈ ਫੜਾ ਕਰ ਮਣ।
ਪਾਪਾ ਖੜ ਜਾ ਉੱਥੇ ਆ ਕੇ।
ਤੂੰ ਲਾਏਗਾ ਫਿਰ ਮੈਚ?
ਇਹ ਤਾਂ ਆਪ ਲਾਊ।
ਇਹ ਤੋਂ ਲੱਗਣਾ ਹੀ ਨਹੀਂ, ਇਹ ਤੋਂ ਕਿੱਥੇ ਲੱਗੂ ਯਾਰ।
ਤੈਨੂੰ ਅੱਜ ਮੈਚ ਦਿਖਾ ਕੇ ਲਿਆਵਾਂਗੇ ਭੋਲੂ।
ਐਂ ਚੱਲਦੇ ਨੇ ਬਾਈ ਮੈਚ, ਸਾਡਾ ਦਿਨ ਐ ਵਧੀਆ ਲੰਘ ਜਾਂਦਾ, ਜਿਵੇਂ ਉਹ ਗੁਲਾਬ ਸਿੱਧੂ ਕਹਿੰਦਾ ਹੁੰਦਾ, ਐਂ ਲੰਘ ਜਾਂਦਾ ਮਿੱਤਰਾਂ ਦਾ ਦਿਨ ਬੱਲੀਏ, ਐਂ ਲੰਘ ਜਾਂਦਾ।
ਤੈਨੂੰ ਅੱਜ ਮੈਚ ਦਿਖਾ ਕੇ ਲਿਆਵਾਂਗੇ, ਮੈਚ ਦਿਖਾ ਕੇ ਲਿਆਵਾਂਗੇ ਇਹਨੂੰ।
ਇਹਨੂੰ ਐ ਨਹੀਂ ਪਤਾ ਅੱਜ ਅਸੀਂ ਤੁਹਾਨੂੰ ਉੱਥੇ ਮੈਚ ਦਿਖਾ ਕੇ ਲਈਏ ਸਵਾਗਤ ਢਾਬੇ ਜੇ ਤੇ। ਅੱਜ ਕਹਿੰਦੇ ਉੱਥੇ ਲਾਈਵ ਮੈਚ ਦਿਖਾਉਣਗੇ। ਕੱਢਿਆ ਮੈਂ ਗੇੜਾ, ਕੱਢਿਆ ਮੈਂ ਬੇਦੀ ਸਾਰਿਆਂ ਨੇ ਤਾਂ ਬਾਹਲੇ ਲੇਟ ਬੰਦ ਹੋਊ,
ਦੋ ਕੁ ਵਜੇ ਹੋਊ।
ਉਹ ਇੰਨਾ ਟਾਈਮ ਨਹੀਂ ਰਹਿੰਦੇ ਆਪਾਂ, ਘੰਟਾ ਕਿਉਂ ਗੇੜਾ ਕੱਢਾਵਾਂਗੇ, ਇੰਨਾ ਕਰ ਸਕਦੇ ਹਾਂ।
ਪਹਿਲੀ ਵਾਰ ਮੈਂ
ਓ ਯਾਰ ਮੈਂ ਉਹ ਕਰਨ ਲੱਗ ਗਿਆ ਸੀ ਯਾਰ, ਪਹਿਲਾਂ ਹਰਾ ਕੇ ਤੋਰਿਆ ਨਹੀਂ ਯਾਰ। ਹਾਂ ਹਾਂ ਮੈਂ ਕਦੋਂ ਹਰਾ ਕੇ ਤੋਰਿਆ ਤੁਹਾਨੂੰ? ਹਰਾ ਕੇ ਤੁਸੀਂ ਤਾਂ ਮੁੜਕੋ ਮੁੜਕੀ ਹੋਏ ਹੋ ਪੂਰਾ।
ਉਹ ਬਾਲਾ ਮੈਚ ਭਖਿਆ ਲੈ, ਤੂੰ ਛੱਡ ਦੇ, ਤੂੰ ਖੇਡ।
ਆ ਜਾਓ, ਕਿਹੜਾ ਆਉਂਦਾ?
ਆ ਦੇ ਰੂਟੇ ਨਾਲ ਕਸੀਆ ਫੜ ਲੈ ਬਸ।
ਤੇ ਕੀ ਗੱਲ ਆ ਯਾਰ, ਚੌ ਚੱਕੋ ਯਾਰ,
ਉਹ ਜਿੰਦਰਾ ਪਿਆ ਸਮਾਤਾ ਬੱਲਾ।
ਬਾਹਰੋਂ ਹੀ ਲਾਓ ਯਾਰ ਜਿਹੜੀ ਕੰਮ।
ਪਹਿਲਾਂ ਗਰਾਊਂਡ ਬਣਾਓ ਵੀਰ ਜੀ,
ਮੈਂ ਕਹਿੰਦੇ ਆ ਜਾ, ਕਹਿੰਦੇ ਖੇਡੀਏ ਬਾਰੀ ਲਾਈਏ ਲੈ।
ਸਮਾਨਤ ਕਰ ਆਇਆ ਖਾਲਸਾ ਸਾਡਾ।
ਫੇਰ ਹੀ ਆਉਂਦਾ ਤੂੰ, ਨਹੀਂ ਉਹ ਤੀ ਕਹਿੰਦਾ ਨਾ ਖੜ ਜੋ।
ਖਿੱਚੋ ਹੀ ਸਿੱਟੋ ਇੱਧਰ।
ਓਏ ਨਹੀਂ, ਮੈਂ ਤਾਂ ਐਂ ਕਹਿੰਦਾ ਸੀ ਬਾਰੀ ਲਾ ਲੈਂਦੇ ਅੱਜ
ਮੈਂ ਤਾਂ ਹਰੀ ਵੀਰੇ ਨੂੰ ਆਪ ਕਿਹਾ ਸੀ।
ਹਰੀਏ।
ਆਇਓ ਖਾਲਸਾ,
ਨਹੀਂ ਮਾਸਟਰ ਜੀ ਵਧੀਆ ਯਾਰ, ਆ ਇੱਕ ਵਾਰੀ ਲਾ ਲੈਣ ਦੇ ਯਾਰ।
ਆਇਓ ਖਾਲਸਾ, ਖੇਡੀਏ ਯਾਰ।
ਉਹ ਮੈਨੂੰ ਲੜੂ।
ਹਾਂ।
ਆਏ ਨਾ ਕਰੋ ਨਾ।
ਦੋ ਚੱਲਦਾ ਮੈਚ,
ਆ ਗਿਆ ਆ ਗਿਆ।
ਮੈਚ ਚੱਲਦਾ ਪੂਰਾ ਮਿੱਤਰੋ ਪੁਆਇੰਟ।
ਉਹ ਚਾ ਚਲੋ।
ਆਹ ਚੀਜ਼ ਬਹੁਤ ਵਧੀਆ ਮਿੱਤਰੋ, ਬਹੁਤ ਵਧੀਆ ਟਾਈਮ ਸਪੈਂਡ ਹੁੰਦਾ, ਨਾਲੇ ਸਾਡੇ ਸਾਰੀ ਪਹੀ ਦੇ ਬੱਚੇ ਆ ਕੇ ਖੜ ਜਾਂਦੇ ਨੇ। ਬਾਕੀ ਰੋਟਾ ਥੋੜਾ ਜਿਹਾ ਨੀਵੀਂ ਮੂੰਹ ਲੁਕਾਉਂਦਾ, ਰੋਟਾ ਕਹਿੰਦਾ ਮੈਂ ਥੋੜਾ ਜਿਹਾ ਝੂਠ ਵੱਧ ਬੋਲ ਪੈਣਾ। ਆਹ ਦੇਖੋ ਬੱਬੂ ਬੈਨਾ, ਉਹ ਜਿਹਦਾ ਪੁਆਇੰਟ ਹੋ ਜਾਂਦਾ ਉਹਦੀ ਕਹਿਣ ਲੱਗ ਜਾਂਦੇ ਆ। ਬੱਬੂ ਬੈਨਾ ਕਿਤੇ ਕਹਿੰਦੇ ਪ੍ਰੀਤ ਵੀ ਕੀ ਪਕਾਉਣ ਬੈਨ ਪੂਰੇ ਦੱਸੇ ਨਾਂ ਲੈ ਕੇ ਪ੍ਰੀਤ ਵੀਰਾ।
Preet, we are best.
ਹਾਂ ਹਾਏ ਹਾਏ ਪ੍ਰੀਤ ਵੀਰਾ ਬੈਸਟ, ਉਹ ਕਹਿੰਦੇ ਪ੍ਰੀਤ ਵੀਰਾ ਬੈਸਟ। ਵਾਹ ਯਾਰ, ਬੱਬੂ ਤਾਂ ਹਾਰੀ ਜਾਂਦਾ।
Is best.
ਕੌਣ ਗਿਫਟ is best ਯਾਰ,
ਉਹਦੀ ਗਾਲ ਦਿੰਦੇ।
ਉਹਦੀ ਹਾਲਤ। ਓਏ ਬੱਬੂ ਉਹ ਜਿੱਤੀ ਆ ਨਾ। ਓਏ ਇੱਥੇ ਨਾ ਡਿੱਗ ਪਈ,
ਖਾਨੇ ਕੋ ਲੈਣਾ ਕਹਿੰਦੇ ਜਾ ਜਾ ਫਿਰ।
ਅੰਬਰ ਰੋਣ ਲੱਗ ਗਿਆ ਸੀ ਬਾਈ, ਫਿਰ ਇਹਨੂੰ ਕਿਹਾ ਵੀ ਨਹੀਂ ਬਲੌਗ 'ਚ ਪਤਾ ਲੱਗ ਜੂ, ਅਗਲਾ ਕਹੂਗਾ ਜਵਾਕ ਰੋਂਦਾ, ਫਿਰ ਚੁੱਪ ਕਰ ਗਿਆ।
ਉਰੇ ਆ ਜਾ, ਉਰੇ ਆ ਜਾ, ਆ ਜਾ ਅੰਬ, ਉਰੇ ਆ ਜਾ। ਡਿੱਗ ਗਿਆ ਸੀ, ਆ ਜਾ ਪੁੱਤਰੀ। ਇਹ ਤਾਂ ਬੜਾ ਸਿਆਣਾ ਸਾਡਾ, ਸਿਆਣਾ ਸਾਡਾ ਜਾ ਕੇ ਜੀ। ਇਹ ਨਹੀਂ ਰੋਂਦਾ, ਇਹ ਤਾਂ ਚਾਹੇ ਡਿੱਗ ਜੇ, ਇਹਦਾ ਤਕੜੇ ਜਵਾਕ ਨੇ। ਪਾਵਰ ਤਾਂ ਦੇਖੋ, ਐਂ ਕਰਕੇ ਡੌਲਾ ਦਿਖਾਈ, ਡੌਲਾ ਡੌਲਾ ਦਿਖਾਈ, ਡੌਲਾ ਡੌਲਾ ਜਿਹਾ ਦਿਖਾ ਦੇ।
ਟਾਈ ਕਰ ਦੋ, ਟਾਈ ਟਾਈ।
ਉਧਰ ਰੋਂਡ ਪੈ ਚੁੱਕਿਆ ਮਿੱਤਰੋ, ਰੋਂਡ ਪੈ ਚੁੱਕਿਆ ਬਾਈ। ਹੁਣ ਤੁਸੀਂ ਦੱਸ ਸਕਦੇ ਹੋ ਵੀ ਸਹੀ ਕੌਣ ਆ।
ਰੋਂਡੀ।
ਹੈਂ, ਸਾਰਿਆਂ ਤੋਂ ਵੱਧ ਨਜ਼ਾਰੇ ਨਹੀਂ ਲੈਤੇ ਨੇ ਮੰਨੇ, ਸਾਰਿਆਂ ਤੋਂ ਵੱਧ। ਦੇਖ ਪੂਰਾ ਬਾਈ ਹਨੇਰਾ ਹੋ ਗਿਆ ਹੁਣ ਸਾਡੇ ਖੇਡਦਿਆਂ ਨੂੰ, ਪੂਰਾ ਇੰਜੋਏ ਕਰਦੇ ਆ। ਸਾਡੇ ਮਾਸਟਰ ਜੀ ਨੂੰ ਹੀ ਸਿਹਰਾ ਜਾਂਦਾ ਇਹਦਾ। ਮਾਸਟਰ ਜੀ ਬਹੁਤ ਬਹੁਤ thank you ਤੁਹਾਡਾ, ਤੁਸੀਂ ਬਹੁਤ ਕੰਮ ਲਾਤੇ ਬੱਚੇ। ਪੂਰਾ ਚੱਲਦਾ ਮਿੱਤਰੋ ਕੰਮ।
Good afternoon, good afternoon.
ਆ ਕਿਰਪ ਜੀ ਵੀ ਸਾਡੇ। Good night ਹੁੰਦੀ ਆ ਹੁਣ ਤਾਂ ਬੇਟਾ, ਹੁਣ ਗੁੱਡ ਨਾਈਟ ਹੀ ਕਹਦੇ ਫਿਰ ਸਾਰਿਆਂ ਨੂੰ, ਕਹੀ ਦੇ ਗੁੱਡ ਨਾਈਟ, ਆਪਾਂ ਬੰਦ ਹੀ ਕਰ ਦੇਣਾ।
Good night, good night, good Good night ਦਰਸ਼ਕੋ।
good night ਦਰਸ਼ਕੋ ਕਹਿ। ਕਹਿ ਪ੍ਰੀਤ ਵੀਰੇ, ਐਂ ਵੀ ਕਹਦੇ ਕਿ ਪ੍ਰੀਤ ਵੀਰੇ ਦਾ ਪੇਜ ਲਾਈਕ ਕਰੋ।
ਤੇ ਪੀਰ ਦਾ ਲਾਈਕ। Bye bye.
Match ਵਿਚੜ ਚੁੱਕਿਆ ਫਿਰ ਸਾਡਾ, ਸਾਡੀ ਟੀਮ ਗਈ ਹੁਣ ਜਾ ਕੇ ਨਹਾ ਨੂਹ ਕੇ ਫਿਰ ਉਹ ਕਰਨਗੇ।
ਬੱਬੂ ਉਹ ਨਹੀਂ ਯਾਰ, ਉਹ ਭਾਂਡੇ ਪਏ ਨੇ ਵਿੱਚ ਦੋ।
ਭਾਂਡੇ ਚੱਕ ਲਿਓ ਪਾਣੀ ਵਾਲੇ। ਚਲੋ ਵੀ ਮਿੱਤਰੋ, ਆ ਕਸੀਆ ਚੱਕੋ ਓਏ,
ਉਹ ਉਹ ਕਾ ਉਹ ਜਾ ਕੇ ਲਿਆ ਕਸੀਆ। ਠੰਡੇ ਕਸੀਆ ਚੱਕੀ।
ਆ ਚੱਕ ਲਿਆ, ਉੱਥੇ ਹੀ ਧਰਨਾ ਯਾਰ। ਚਲੋ ਵੀ ਮਿੱਤਰੋ, ਮੇਲਾ ਵਿਚੜ ਗਿਆ। ਚੰਗਾ ਵੀ ਮਿੱਤਰੋ, ਬਣੇ ਰਿਹਾ ਕਰੋ ਸਾਡੇ ਵਲੌਗਾਂ ਨਾਲ। ਉਹ ਨਾ ਉਹ ਵੀ ਸੱਚ, ਉਹ ਦਰਖਤ ਜੇ ਲਾਦੇ ਨੇ, ਉਹ ਵੀ ਦਿਖਾ ਦਈਏ। ਪੂਰਾ ਚੱਲ ਪਿਆ ਮਿੱਤਰੋ ਕੰਮ, ਭਰੀ ਗਿਆ ਟਰਾਲੀ ਵੀ, ਤਿੰਨ ਦਿਨ ਚੱਲੀ ਆ ਬਾੜ। ਗੇੜਾ ਵਧੀਆ ਹੋ ਗਿਆ ਤੁਹਾਡਾ ਪੂਰਾ, ਹਨਾ? ਘੱਟ ਨਹੀਂ ਯਾਰ, ਇੱਧਰਲੇ ਪਾਸੇ ਘੱਟ ਆ ਨਾ।
ਹਾਂ, ਹੋਰ ਪਾ ਲਿਆ ਤੇ ਹੋਰ ਹੁੰਦਾ।
ਹਾਂ, ਪੈ ਜਾਂਦਾ, ਸਹੀ ਗੱਲ ਆ। ਉਹ ਬੇਰੀ ਜੀ ਦਾ ਫਿਰ ਕਰਤਾ ਦਿੱਤਾ ਜੀ, ਛੋਟਾ ਸੌਦਾ ਕਰਾ ਤਾਂ ਦਿੱਤਾ ਜੀ, ਮੈਂ ਕਰ ਦਿੰਦੇ ਵਿੱਚ ਹੀ।
ਆ ਕਰ ਦਾਂਗੇ, ਕਰ ਦਾਂਗੇ।
ਚੱਕੋ ਵੀ ਮਿੱਤਰੋ, ਹੋ ਗਿਆ ਆਪਣਾ ਥਾਂ, ਡੇਕਾਂ ਡੂਕਾਂ ਜੀਆਂ ਪਟਾਈਆਂ ਗਈਆਂ।